ਘਰ ਤੋਂ ਚੰਗੀ ਪੱਲੀ ਖੁਸ਼ੀ-ਖੁਸ਼ੀ satsang ਸੁਣਨ ਦੇ ਲਈ ਗਈ ਔਰਤ ਤੇ ਨਾਲ ਰਾਤ ਦੇ ਵਿੱਚ ਇੱਕ ਦਰਦਨਾਕ ਹਾਦਸਾ ਹੋਇਆ ਜਿਸ ਤੇ ਵਿੱਚ ਇਹ ਪਰਿਵਾਰ ਲੁੱਟਿਆ ਗਿਆ ਔਰਤ ਨੂੰ ਟਿੱਪਰ ਦੇ ਵੱਲੋਂ ਸਰੀਆਮ ਖਤਮ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸਨੇ ਮੌਕੇ ਤੇ ਦਮ ਤੋੜਿਆ ਦੱਸਦੀ ਹੈ ਕਿ ਸਵੇਰੇ ਹੀ satsang ਸੁਣਨ ਦੇ ਲਈ ਘਰ ਤੋਂ ਬਾਹਰ ਗਈ ਸੀ ਤੇ ਜਦੋਂ ਵਾਪਸ ਆ ਰਹੀ ਸੀ ਤਾਂ ਉਸ ਸਮੇਂ ਇਹ ਮਾੜਾ ਹਾਦਸਾ ਹੋ ਗਿਆ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਅਤੇ ਮ੍ਰਿਤਕ ਦੇਨੂ ਵੀ ਕਬਜ਼ੇ ਦੇ ਵਿੱਚ ਲੈ ਲਿਆ ਦੱਸਦੀ ਹੈ ਕਿ ਇਹ ਖਬਰ ਮੁਕੇਰੀਆਂ ਇਲਾਕੇ ਦੇ ਕਸਬਾ ਹਾਜੀਪੁਰ ਤੋਂ ਸਾਹਮਣੇ ਆਈ ਜਿੱਥੇ ਟਿੱਪਰ ਦੀ ਲਪੇਟ ਤੇ ਵਿਚਾਨ ਤੋਂ ਬਾਅਦ ਔਰਤ ਨੇ ਦਮ ਤੋੜਿਆ ਜਿਸ ਦੀ ਪਛਾਣ ਰੇਖਾ ਰਾਣੀ ਪਤਨੀ ਜਗਮੋਨ ਸਿੰਘ ਵਾਸੀ ਪਿੰਡ ਟੇਡੇ ਕਟਵਾਲ ਦੇ ਵਿੱਚੋਂ ਕੀਤੀ ਗਈ ਹੈ ਪਿੱਛੇ ਬਾਈਕ ਆ ਰਹੀ ਸੀ ਤੇ ਉਧਰੋਂ ਆਇਆ ਕੋਈ ਟਿੱਪਰ ਆਇਆ ਟਿੱਪਰ ਥੋੜਿਆ ਅੰਦਾਜ਼ਾ ਹੀ ਤੇ ਬਾਈਕ ਦੇ ਨਾਲ ਵੀ ਸਾਈਡ ਤੇ ਸਾਈਡ ਲੱਗੀ ਬਾਹ ਤੇ ਬਾਹ ਦੇ ਅਗੇ ਬਾਹ ਵੱਜੀ ਤੇ ਨਾਲ ਹੀ ਬਾਈਕ ਚਕੋ ਕੇ ਥੱਲੇ ਪੈ ਗਈ ਤੇ ਬੰਦਾ ਜਿਹੜਾ ਉਹ ਵੀ ਛੱਡੇ ਗਿਆ ਜਿਹੜਾ ਨਹੀਂ ਪੜੀ ਛੱਡੇ ਗਿਆ ਪਰ ਟਾਇਰ ਟੱਪ ਕੇ ਜਿਆ ਮੌਤ ਹੋ ਗਈ ਮੇਰਾ ਨਾਮ ਸ਼ਨੀ ਵਿਸ਼ੇਸ਼ ਤੇ ਮੈਂ ਬਲੌਗ ਦਾ ਪ੍ਰੈਜ਼ੀਡੈਂਟ ਆ ਅੱਜ ਪਾ ਉਹ ਬਹੁਤ ਹੀ ਮੰਦ ਭੱਜੀ ਘਟਨਾ ਆ ਆਏ ਦਿਨ ਸਾਡੇ ਇਲਾਕੇ ਵਿੱਚ ਦੋ ਕਹਾਸੇ ਹੋ ਰਹੇ ਆ ਐਕਸੀਡੈਂਟਲੀ ਹਾਸੇ ਚੋਰੀਆਂ ਨੇ ਘਟਨਾਵਾ ਇਸ ਦੇ ਵਿੱਚ ਪ੍ਰਸ਼ਾਸਨ ਨੂੰ ਜਾਗਰੂਕ ਹੋ ਕੇ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਤੇ ਜੋ ਅਗਰ ਸਪੀਡ ਨਾਲ ਮਸ਼ੀਨ ਦੇ ਵਿੱਚ ਤੇ ਜੋ ਟਿੱਪਰ ਚਾਲ ਵਿੱਚ ਟਿੱਪਰ ਚਲਾਉਂਦੇ ਆ ਉਹਦੇ ਨਾਲ ਇੱਕ ਆਮ ਨਾਗਰਿਕ ਜਿਹੜਾ ਉਹ ਘਰੋਂ ਆ ਕੇ ਆਪਣੇ ਆਪ ਨੂੰ ਸੇਫ ਮਹਿਸੂਸੀ ਕਰ ਰਿਹਾ ਇਹਦੇ ਵਿੱਚ ਮੈਂ ਹੀ ਮੰਨ ਕਰਦਾ ਕਿ ਜੋ ਇਹ ਮੰਦ ਭਾਗੀ ਘਟਨਾ ਹੋਈ ਆ ਇੱਕ ਤਾਂ ਬਹੁਤ ਦੁਖਦ ਘਟਨਾ ਹੈ ਇਹ ਇਹਦੇ ਦੇ ਇਹਦੇ ਖਿਲਾਫ ਨਹੀਂ ਜੇ ਕੋਈ ਐਕਸ਼ਨ ਪ੍ਰਸ਼ਾਸਨ ਵੱਲ ਲਿਆ ਜਾਏਗਾ ਤਾਂ ਅਸੀਂ ਇੱਕ ਹੋਰ ਗਰੋਹ ਸਰਕਾਰ ਦੇ ਵੀ ਤੇ ਪ੍ਰਸ਼ਾਸਨ ਦੇ ਵੀ ਇੱਥੇ ਚੱਕਾ ਜੰਗ ਕਰਾਂਗੇ ਇਹ ਗੱਲ ਇਹ ਤਾਂ ਹੈ ਕਿ ਜੇ ਤੱਕਾਂ ਦੇ ਪਤਾ ਲੱਗਾ ਕਿ ਉਹ ਤੁਹਾਡਿਆਂ ਦੇ ਰਾਜਾ ਸੋਮੀ ਸਸੰਗ ਘਰ ਤੋਂ ਸਸਾ ਸੁਣ ਕੇ ਦੋਨੇ ਵੀ ਆ ਰਹੇ ਸੀ ਜਿਹੜੇ ਕਰਕੇ ਜੋ ਮੈਨੂੰ ਇੱਥੇ ਪਤਾ ਲੱਗਾ ਲੋਕਾਂ ਤੋਂ ਕਿ ਆ ਕੇ ਉਹਨਾਂ ਨੂੰ ਮਿਲ ਕੇ ਪਿੱਛੇ ਹੋਰ ਵੀ ਟੇਪਰ ਆਇਆ ਤੇ ਉਹਨਾਂ ਨਾਲ ਟੱਕਰ ਲਾ ਕੇ ਉਹ ਲੇਡੀਜ਼ ਵੀ ਤਾਂ ਮੌਕੇ ਤੇ ਡੱਟ ਹੋ ਗਈ ਆ ਤੇ ਜਿਹੜੇ ਉਹਨਾਂ ਦੇ ਹਸਬੰਦ ਆ ਜਾਂ ਪਤਾ ਨਹੀਂ ਕੋਣ ਆ ਉਹਨਾਂ ਦੇ ਰਿਲੇਟਿਵ ਸਿਗੇ ਤੇ ਮਾ ਪ੍ਰਸ਼ਾਸਨ ਨੇ ਹਸਪਤਲ ਰਾਫਰ ਕੀਤਾ ਆ ਕੋਈ ਵਾਰੀ ਜਾਣਕਾਰੀ ਪ੍ਰਸ਼ਾਸਨ ਦੇ ਸਕਦਾ ਜੀ ਮੈਂ ਐਸੇ ਹੀ ਗਵਰਨਰ ਜੀ ਸਿੰਘ ਠਾਣਾ ਹਾਜੀਪੁਰ ਅੱਜ ਇੱਕ ਟੈਲੀਫੋਨ ਥਾਣੇ ਮਸੂਲ ਹੋਇਆ ਵੀ ਬਸ ਸਟੈਂਡ ਹਾਜੀਪੁਰ ਤੇ ਇੱਕ ਐਕਸੀਡੈਂਟ ਹੋਇਆ ਜਿਸ ਤੇ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਜਾ ਕੇ ਦੇਖਿਆ ਇੱਕ ਲੇਡੀ ਜੀ ਮੌਕੇ ਤੇ ਉਸ ਦੀ ਮੋਟਰਸਾਈਕਲ ਤੇ ਵੱਡੇ ਟਿੱਪਰ ਦਾ ਅਫਰ ਐਕਸੀਡੈਂਟ ਹੋਇਆ ਇਹ ਦੋਹੇ ਪਤੀ ਪਤਨੀ ਰਾਰਾ ਸਵਾਮੀ Satsang Baba ਦਾ ਬਿਆਸ ਦਾ Satsang ਸੁਣ ਕੇ ਆ ਰਹੇ ਆਪਣੇ ਪਿੰਨ ਘਾਡੇ ਘਟਵਾਲ ਨੂੰ ਜਾ ਰਹੇ ਸੀ ਬਸਟਾਨ ਦੇ ਬਿਲਕੁਲ ਉੱਪਰ ਇਹ ਐਕਸੀਡੈਂਟ ਹੋਇਆ ਹੈ ਰੇਖਾ ਰਾਣੀ ਦੀ ਮੌਕੇ ਤੇ ਮੌਤ ਹੋ ਗਈ ਅਜੋ ਦਾ ਪਤੀ ਜਿਹੜਾ ਜਦਮੋਹ ਸਿੰਘ ਉਹਦੇ ਸੱਟਾਂ ਲੱਗੀਆਂ ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਬਾਕੀ ਅਗਲੀ ਰੀ ਕਾਰਵਾਈ ਜੋ ਵੀ ਉਹ ਵਾਰਸਾਂ ਦੇ ਆਉਣ ਤੇ ਜਿੱਦਾਂ ਲਕੈਨਕੋ ਹੋਏਗੀ